ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਹੈ ਨਾ, ਤੁਸੀਂ ਚੈੱਕ ਕਰ ਲਿਓ, ਬੰਦ ਜਾਂ ਲੇਵਾ ਫਿਕਸ ਲੈਣੀ ਹੈਗੀ।
ਕੋਈ ਗੱਪ ਵਾਲੀ ਗੱਲ ਨਹੀਂ ਜੀ, ਮੇਰਾ ਇੱਕ ਹੀ ਬੱਚਾ, ਆਪਾਂ ਗੱਪ ਮਾਰ ਕੇ ਨਾ ਪਸ਼ੂ ਦਿੱਤਾ। ਜਿੱਥੇ ਵੀ ਵੀਡੀਓ ਜਾਊਗੀ ਲੋਕ ਦੇਖਣਗੇ, ਆਪਾਂ ਕੰਡੇ ਤੇ ਤੋਲ ਕੇ ਹੀ ਦੁੱਧ ਦਿੰਦੇ ਹਾਂ।
ਠੀਕ ਹੈ,
ਤੇ ਥੋੜਾ ਜਿਹਾ ਇੱਕ ਤਾਂ ਲੇਬਰ ਦੀ ਪ੍ਰੋਬਲਮ ਆਉਂਦੀ ਹੈ ਜੀ।
ਠੀਕ ਆ। ਇਹ ਮਗਰਲੇ ਚ ਦੁਬਾਰੇ ਮਾਰ ਦੇ। ਨਹੀਂ, ਚਬਾਈ ਚੁਬਈ ਤਾਂ ਜਮਾ ਓਕੇ ਆ।
ਚਵਾਈ ਜਮਾ ਓਕੇ ਆ ਬਾਈ, ਮੋਟਰ ਵਾਂਗੂ ਗਾਂ ਭਰਦੀ, ਐਵੇਂ ਦੁੱਧ ਨਹੀਂ ਦਿੰਦੀ।
ਠੀਕ ਆ, ਆ ਜਾ ਫਿਰ ਕਰ।
ਚੰਗਾ ਦੁੱਧ ਜਿਹੜਾ ਤਿਆਰ ਹੁੰਦਾ ਹੈ, ਜੇ ਕੋਈ ਬੰਦਾ ਲੈਣ ਵਾਲੇ ਨੂੰ ਮੈਂ ਇਹੀ ਗੱਲ ਕਹਿਣਾ, ਮੇਰੇ ਕੋਲ ਘਰੇ ਆ ਕੇ ਦੇਖੋ ਕਿੰਨਾ ਔਖਾ ਤਿਆਰ ਹੁੰਦਾ ਹੈ।
ਹਾਂ ਹਾਂ,
ਇਹ ਛੱਤ ਬਹੁਤ ਚੰਗੀ ਰਹੀ ਜੀ, ਪਹਿਲਾਂ ਟੀਨਾਂ ਪਾਈਆਂ ਹੁੰਦੀਆਂ ਸੀ, ਉਹਦੇ 'ਚ ਪਸ਼ੂ ਥੋੜਾ ਜਿਹਾ ਗਰਮਾਇਸ਼ ਮੰਨਦੇ।
ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਹੋਏ ਸੀ ਆਪਾਂ ਬਾਈ ਗੁਰਮੀਤ ਕੋਲੇ। ਅੱਜ ਬਾਈ ਕੋ ਗੁਰਮੀਤ ਕੋਲੇ ਨਾ ਇੱਕ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੀ ਜਾਂਦੀ ਹੈ, ਇਹ ਗਾਂ ਬਾਈ ਨੇ ਦੇਣੀ ਆ। ਬਾਕੀ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ ਨਾ, ਉਹ ਆਪਾਂ ਤੁਹਾਨੂੰ ਇੱਕ ਵਾਰੀ ਕੱਲੇ ਕੱਲੇ ਪਸ਼ੂ ਦੇ ਉੱਤੇ ਕੈਮਰਾ ਲਾ ਕੇ ਦਿਖਾ ਦਈਏ। ਬਾਈ ਦਾ ਸੈਟਅਪ ਜਿਹੜਾ ਬਣਾਇਆ ਹੋਇਆ ਬਹੁਤ ਵਧੀਆ ਬਣਾਇਆ ਹੋਇਆ। ਉੱਤੋਂ ਤੁਸੀਂ ਛੱਤ ਦੇਖੋ ਬਾਈ ਦੀ, ਹਨਾ, ਇੱਧਰ ਸਿਰਕੀ ਵਾਲੀ ਛੱਤ ਆ ਗਈ ਤੇ ਇੱਧਰਲੇ ਪਾਸੇ ਆ ਗਈਆਂ ਮੱਝਾਂ। ਮੱਝਾਂ ਵੀ ਜਿਹੜੀਆਂ ਹੈਗੀਆਂ ਬਾਈ ਕੋਲੇ ਚੰਗੇ ਦੁੱਧ ਵਾਲੀਆਂ ਮਿੱਤਰੋ। ਜਿਵੇਂ ਆਹ ਪਹਿਲੇ ਨੰਬਰ ਦੇ ਉੱਤੇ ਮੱਝ ਖੜੀ ਹੈ ਨਾ, ਹੈ ਤਾਂ ਛੋਟੀ, ਤੇ ਬਾਈ ਗੁਰਮੀਤ ਕਹਿੰਦਾ ਵੀ ਚੰਗੇ ਦੁੱਧ ਵਾਲੀ ਆ। ਤੇ ਬਾਕੀ ਆਜੋ ਆਪਾਂ ਬਾਈ ਗੁਰਮੀਤ ਨਾਲ ਕਰਵਾਉਣੇ ਆ ਗੱਲਬਾਤ, ਹਨਾ। ਸਾਰੇ ਪਸ਼ੂਆਂ ਦੀ ਜੇ ਗੱਲ ਕਰੀਏ ਆਪਾਂ ਤੁਹਾਨੂੰ ਜਾਣਕਾਰੀ ਪਸ਼ੂਆਂ ਦੂਜਿਆਂ ਦੀ ਵੀ ਲੈ ਕੇ ਦੇਵਾਂਗੇ, ਪਰ ਮੇਨ ਵੀਡੀਓ ਰਹੂਗੀ ਜਿਹੜੀ ਇਸ ਗਾਂ ਦੀ। ਇਸ ਗਾਂ ਨੇ ਮਿੱਤਰੋ ਜਿਹੜੀ ਹੈਗੀ ਬੱਚੀ ਨੂੰ, ਜਰਸੀ ਬੱਚੀ ਨੂੰ ਜਨਮ ਦਿੱਤਾ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ,
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਬਹਿਮਣ ਦਵਾਨਾ, ਜ਼ਿਲ੍ਹਾ ਬਠਿੰਡਾ ਜੀ।
ਬਹਿਮਣ ਦਵਾਨਾ ਪਿੰਡ ਆ ਗਿਆ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ,
ਤੇ ਬਠਿੰਡੇ ਤੋਂ ਤਾਂ ਮੈਨੂੰ ਐ ਲੱਗਦਾ ਛੇ ਸੱਤ ਕਿਲੋਮੀਟਰ ਤੇ ਹੋ।
ਬਸ ਪੰਜ ਚਾਰ ਕਿਲੋਮੀਟਰ ਹੀ ਹੈ ਜੀ ਮਲੋਟ ਰੋਡ ਤੇ, ਪਹਿਲਾ ਪਿੰਡ ਹੀ ਆਉਂਦਾ ਜੀ।
ਠੀਕ, ਮਲੋਟ ਰੋਡ ਤੇ। ਠੀਕ ਆ। ਅੱਛਾ ਗੁਰਮੀਤ, ਜਿਵੇਂ ਆਪਾਂ ਪਹਿਲਾਂ ਤੇਰੀ ਇਸ ਗਾਂ ਬਾਰੇ ਜਾਣਕਾਰੀ ਦੇ ਸਾਨੂੰ, ਇਹ ਕਿੰਨਵਾਂ ਸੂਆ ਮਤਲਬ ਸੂਈ ਹੈ?
ਹਾਂਜੀ, ਇਹ ਮੇਰੇ ਕੋਲੇ ਰੀਜਨਲ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ,
ਠੀਕ ਹੈ। ਤੇ ਮਗਰ ਇਹਦੇ ਬੱਚਾ ਜਿਹੜਾ ਹੈਗਾ ਉਹ
ਮਗਰ ਇਹਦੇ ਜੀ ਜਰਸੀ ਦੀ ਬੱਸੀ ਹੈ।
ਜਰਸੀ ਦੀ ਬੱਚੀ ਹੈ।
ਹਾਂਜੀ, ਨਹੀਂ ਟੀਕੇ ਦਾ ਬਾਹਲਾ ਨਹੀਂ ਪਤਾ ਜੀ।
ਠੀਕ ਹੈ, ਟੀਕੇ ਦਾ ਨਹੀਂ ਪਤਾ ਹਨਾ। ਠੀਕ ਹੈ। ਤੇ ਮੈਨੂੰ ਐਂ ਦੱਸ, ਜਿਵੇਂ ਗੁਰਮੀਤ ਆਪਾਂ ਜੇ ਇਸ ਤੇਰੀ ਗਾਂ ਦੀ ਗੱਲ ਕਰ ਲਈਏ ਵੀ ਦੂਜੇ ਸੂਏ ਦਾ ਇਹਦਾ ਕਿੰਨਾ ਦੁੱਧ ਰਿਹਾ?
ਦੂਜੇ ਸੂਏ ਜੀ ਮੇਰੇ ਹਿਸਾਬ ਨਾਲ ਮੰਨ ਲਓ ਮੈਂ ਚੌਦਾਂ ਪੰਦਰਾਂ ਕਿਲੋ ਟਾਈਮ ਦਾ ਦੁੱਧ ਚੋਂਦਾ ਰਿਹਾ।
ਚੌਦਾਂ।
ਕੋਈ ਗੱਪ ਮਾਰਨ ਵਾਲੀ ਗੱਲ ਨਹੀਂ, ਮੇਰੇ ਇੱਕ ਬੱਚਾ ਹੈਗਾ, ਕੋਈ ਆਪਾਂ ਗੱਪ ਮਾਰ ਕੇ ਨਹੀਂ ਦੇਣੀ।
ਹਾਂ,
ਇਹ ਨਹੀਂ ਆਖਣਾ ਵੀ ਇਹ ਪੈਂਤੀ ਕਿਲੋ ਵਾਲੀ ਹੈ ਜੀ ਜਾਂ ਇਹ ਵੀਹ ਕਿਲੋ ਵਾਲੀ ਹੈ।
ਠੀਕ ਹੈ, ਠੀਕ ਹੈ।
ਮੇਰੇ ਕੰਡਾ ਲੱਗਿਆ ਹੋਇਆ, ਚੌਦਾਂ ਪੰਦਰਾਂ ਕਿਲੋ ਦੁੱਧ ਅਸੀਂ ਟਾਈਮ ਦਾ ਚੋਂਦੇ ਰਹੇ ਹਾਂ।
ਹਾਂ, ਮਤਲਬ ਵੀ ਉਨੱਤੀ ਤੀਹ ਕਿਲੋ ਦੁੱਧ।
ਹਾਂ, ਮਤਲਬ ਅਠਾਈ ਉਨੱਤੀ ਤੀਹ ਦੇ ਵਿੱਚ ਵਿੱਚ ਚੋਂਦੇ ਰਹੇ ਹਾਂ ਜੀ ਅਸੀਂ ਕੰਡੇ ਵਾਲਾ।
ਠੀਕ ਹੈ, ਠੀਕ ਆ। ਹਾਂ, ਮਤਲਬ ਸੌ ਸਿਫਤ ਵਾਲੀ ਗੱਲ ਹੀ ਆ, ਮਤਲਬ ਗੱਪ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਹਾਂ, ਪੱਕਾ ਜਮਾ, ਕੋਈ ਗੱਪ ਵਾਲੀ ਗੱਲ ਨਹੀਂ ਜੀ। ਮੇਰਾ ਇੱਕ ਹੀ ਬੱਚਾ, ਆਪਾਂ ਗੱਪ ਮਾਰ ਕੇ ਨਾ ਪਸ਼ੂ ਦਿੱਤਾ। ਜਿੱਥੇ ਵੀ ਵੀਡੀਓ ਜਾਊਗੀ ਲੋਕ ਦੇਖਣਗੇ, ਆਪਾਂ ਕੰਡੇ ਤੇ ਤੋਲ ਕੇ ਹੀ ਦੁੱਧ ਦਿੰਦੇ ਹੁੰਦੇ ਆ।
ਠੀਕ ਹੈ, ਠੀਕ ਆ।
ਤੇ ਇਹਨੂੰ ਵੀ ਆਪਣੇ ਕੋਲੇ ਕਰਮਾਂ ਵਾਲੀ ਜੇ ਖੜੀ ਰਹੀ ਦੋ ਚਾਰ ਦਿਨ ਤਾਂ ਆਪਾਂ ਤੋਲ ਕੇ ਦੇ ਦਿਆਂਗੇ ਦੁੱਧ, ਗੱਪ ਮਾਰਨ ਵਾਲੀ ਗੱਲ ਨਹੀਂ,
ਹਾਂ, ਠੀਕ ਆ, ਜਿੰਨਾ ਕੁ ਹੋਇਆ ਨਹੀਂ, ਮਤਲਬ ਅਠਾਈ ਉਨੱਤੀ ਕਿਲੋ ਤਿਆਰ ਵੀ ਕਰ ਦੇਂਗੇ।
ਤਿਆਰ ਵੀ ਕਰ ਦਿਆਂਗੇ ਜੀ।
ਠੀਕ ਆ,
ਕੋਈ ਪੱਕਾ ਬੰਦਾ ਪੱਕੀ ਜ਼ਬਾਨ ਕਰ ਲੇ ਤਾਂ ਆਪਾਂ ਕੋਈ ਮਤਲਬ ਇਹ ਨਹੀਂਗਾ ਵੀ ਆਪਾਂ ਕੋਈ ਧੋਖਾਧੜੀ ਕਰਨੀ ਹੈ।
ਠੀਕ ਹੈ, ਸਹੀ ਗੱਲ ਆ।
ਜ਼ਿਮੀਂਦਾਰ ਭਰਾ ਹੈ, ਕੋਈ ਆਪਾਂ ਧੱਕਾ ਨਹੀਂ ਕਿਸੇ ਨਾਲ ਕਰਨਾ।
ਠੀਕ ਹੈ, ਠੀਕ ਹੈ ਗੱਲ। ਨਹੀਂ ਇਤਨੀ ਕੁ ਤਾਂ ਮੈਂ ਮਤਲਬ ਜਿਵੇਂ ਤੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਗੁਰਮੀਤ, ਬੰਦੇ ਦਾ ਪਤਾ ਲੱਗ ਜਾਂਦਾ। ਠੀਕ ਆ। ਜਿਵੇਂ ਮੈਨੂੰ ਤੂੰ ਪਹਿਲਾਂ ਵੀ ਆਖਿਆ ਸੀਗਾ ਰਮਨ ਬਾਈ ਆਪਣੇ ਕਹਿੰਦਾ ਇੱਕੋ ਹੀ ਮੁੰਡਾ ਤੇ ਉਹਦੀ ਭਲਾ ਆਪਾਂ ਸਹੁੰ ਖਾਣ ਨੂੰ ਤਿਆਰ ਆ, ਇਹ ਸਾਰਿਆਂ ਨੂੰ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂ, ਦੁੱਧ ਦੀ ਪੱਕੀ ਗਰੰਟੀ ਹੈ, ਬਾਕੀ ਜਿੱਥੇ ਜਿੱਥੇ ਮਾੜੇ ਮੋਟੇ ਪਸ਼ੂ ਕੋਈ ਤੋਕੜ ਫੋਕੜ ਕਦੇ ਸੱਜਰ ਵੇਚਿਆ ਤਾਂ ਆਪਾਂ ਕਿਸੇ ਨੂੰ ਗੱਪ ਮਾਰ ਕੇ ਦਿੱਤਾ ਹੀ ਨਹੀਂ ਬਈ।
ਇਹ ਸਾਰਿਆਂ ਨੂੰ ਵੱਡੀ ਗੱਲ ਆ।
ਕੋਈ ਬੰਦਾ ਆਪਣੇ ਘਰੇ ਆ ਕੇ ਲਾਂਭਾ ਨਹੀਂ ਦੇਊਗਾ ਵੀ ਜਾਂ ਤੇਰੀ ਦੁੱਧ ਤੂੰ ਗੱਭਣ ਦੱਸਿਆ ਜਾਂ ਦੁੱਧ ਨਹੀਂ ਉਹਨਾਂ ਕੱਢਿਆ।
ਠੀਕ ਹੈ ਗੱਲ, ਠੀਕ ਹੈ, ਠੀਕ ਆ।
ਗਾਂ ਅਗਲੇ ਦੀ ਸੇਵਾ ਦਾ ਬਈ।
ਗੁਰਮੀਤ, ਹੁਣ ਨਾ ਆਪਾਂ ਤੇਰੀ ਬਹਿੜ ਜਿਹੜੀ ਹੈਗੀ ਗਾਂ ਇਹ ਤੋਰ ਕੇ ਦਿਖਾਈਏ ਪਹਿਲਾਂ।
ਹਾਂਜੀ
ਐਂ ਕਰ, ਇੱਥੋਂ ਤੇਰੇ ਪੱਕਾ ਥੋੜਾ ਜਿਹਾ ਧੋਤਾ ਹੋਇਆ ਥਾਂ ਇੱਥੇ ਤਿਲਕੂਗੀ ਤੇ ਬਾਹਰ ਕੱਚੇ ਤੇ ਲਿਆ। ਅੱਛਾ ਗੁਰਮੀਤ, ਇੱਕ ਹੋਰ ਗੱਲ ਆ ਹਨਾ, ਅੱਜ ਤੜਕੀ ਸੂਈ ਇਹ, ਤੇ ਟਾਈਮ ਕਿੰਨੇ ਕੁ ਵਜੇ ਦਾ?
ਹਾਂਜੀ। ਟਾਈਮ ਕੋਈ ਨੌ ਦੇ ਕਰੀਬ ਜੇ ਸੂਈ ਹੈ ਜੀ।
ਠੀਕ ਹੈ, ਤੇ ਜੇਰ ਹਜੇ ਪੈਣ ਵਾਲੀ ਬਾਕੀ ਆ ਹਨਾ?
ਹਾਂਜੀ ਹਾਂ
ਠੀਕ ਆ। ਲੈ ਵੀ ਮਿੱਤਰੋ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਹੈ ਨਾ, ਤੁਸੀਂ ਚੈੱਕ ਕਰ ਲਿਓ, ਬੰਦ ਜਾਂ ਲੇਵਾ ਫਿਕਸ ਜਾਂ। ਪਹਿਲੇ ਸੂਏ ਅਠਾਈ ਉਨੱਤੀ ਕਿਲੋ ਦੁੱਧ ਖੁੱਲਾ ਮਤਲਬ ਦਿੱਤਾ ਹੋਇਆ ਦੂਜੇ ਸੂਏ, ਤੇ ਹੁਣ ਤੀਜੇ ਸੂਏ ਇਹ ਗਾਂ ਸੂਈ ਹੋਈ ਹੈ। ਥਣ ਲੇਵੇ ਦੀ ਜਿਹੜੀ ਹੈਗੀ ਸੋਹਣੀ ਆ। ਬਾਕੀ ਇਧਰਲੇ ਪਾਸੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਗੱਲ ਵੀ ਬੇਲ ਜਿਹੜੀ ਹੈਗੀ ਹੈ ਨਾ ਉਹ ਬਹੁਤ ਜ਼ਿਆਦੇ ਆ। ਹੌਲੀ ਕੱਦ ਕਾਠ ਵੀ ਗੁਰਮੀਤ ਚੰਗਾ ਹੈਗਾ ਤੇ ਬੇਲ ਤਾਂ ਨਾਲ ਦੀ ਨਾਲ ਹੈਗੀ ਆ।
ਹਾਂਜੀ ਹਾਂ, ਬਹੁਤ ਵਧੀਆ ਕੱਦ ਦੀ ਹੈ।
ਬਾਕੀ ਥਣ ਲੇਵੇ ਦੀ ਥੋੜੀਆਂ ਜਿਹੀਆਂ ਭਲਾਂ ਤਾਂ ਜ਼ਰੂਰ ਹੈਗੀਆਂ। ਇਹ ਆ ਦੇਖੋ, ਲੈ ਚੱਲ ਕੋਈ ਗੱਲ ਨਹੀਂ, ਇਹ ਇੱਧਰ ਦੀ ਲੈ ਚੱਲ। ਇਹ ਇੱਥੋਂ ਚੈੱਕ ਕਰ ਲਓ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਆ। ਹਜੇ ਤਾਂ ਜਿਵੇਂ ਲੇਵਾ ਸਾਫ਼ ਕਰੂਗੀ।
ਥੋੜਾ ਜਿਹਾ ਬੱਚੇ ਦਾ ਕਰਦੀ ਹੈ ਜੀ, ਸੁਬਾਹ ਹੀ ਸੂਈ ਹੈ ਫਿਰ।
ਠੀਕ ਆ ਗੱਲ। ਨਹੀਂ, ਬੱਚੀ ਵੀ ਜਿਹੜੀ ਹੈਗੀ ਤੁਸੀਂ ਚੈੱਕ ਕਰ ਲਓ, ਬੱਚੀ ਵੀ ਬੜੀ ਸੋਹਣੀ ਆ, ਹੈ ਵੀ ਜਰਸੀ ਨਸਲ ਚ ਆ ਹਨਾ।
ਹਾਂ, ਜਰਸੀ ਦਾ ਟੀਕਾ ਭਰਾਇਆ ਸੀਗਾ ਜੀ।
ਹਾਂ ਠੀਕ ਆ। ਅੱਛਾ ਗੁਰਮੀਤ, ਜੇ ਆਪਾਂ ਹੁਣ ਗੱਲ ਕਰ ਲਈਏ ਇਹਦੀ ਧਾਰਾਂ ਧੂਰਾਂ ਦੀ।
ਧਾਰਾਂ ਧੂਰਾਂ ਬਹੁਤ ਵਧੀਆ ਓਕੇ ਆ ਜੀ, ਧਾਰਾਂ ਮਾਰ ਦਿੰਨੇ ਆਪਾਂ ਜੇ ਤੁਸੀਂ ਆਖੋਗੇ ਤਾਂ।
ਅੱਛਾ ਮਾਰਦੇ ਫਿਰ ਆਪਾਂ ਨੂੰ ਕੀ ਆ। ਅੱਛਾ ਮੈਨੂੰ ਐ ਦੱਸ, ਨਿਆਣਾ ਪਾਉਣੇ ਹੁੰਦੇ ਫਿਰ?
ਹਾਂ, ਨਿਆਣਾ ਪਾਉਣੇ ਆ ਜੀ ਅਸੀਂ ਤਾਂ, ਨਿਆਣਾ ਪਾ ਕੇ ਹੀ ਅਸੀਂ ਤਾਂ ਚੋਣੇ ਆ।
ਠੀਕ ਹੈ, ਫਿਰ ਮੈਨੂੰ ਐ ਲੱਗਦਾ ਗੁਰਮੀਤ ਮੈਨੂੰ ਐ ਲੱਗਦਾ ਨੇੜੇ ਪਹਿਲੇ ਹੀ ਰੱਖ ਲਿਆ ਹਨਾ ਵੀ ਮਾਰ ਕੇ।
ਹਾਂ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ, ਕੋਈ ਗੱਪ ਵਾਲੀ ਤਾਂ ਗੱਲ ਹੀ ਨਹੀਂ ਕਰਨੀ ਬਾਈ ਯਾਰ,
ਠੀਕ ਆ। ਇਹ ਅੱਛਾ ਐਂ ਬਹਿ ਜਾਏਗਾ ਬਣਾ ਇਹ
ਕੋਈ ਬੱਚਾ ਬੁੱਚਾ ਛੱਡਣ ਦੀ ਨਹੀਂ ਗੱਲ।
ਇਹ ਹੌਲੀ। ਠੀਕ ਆ। ਆ ਮੂਰਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਲਓ। ਇਹ ਮਾਰੀ ਕਰਾਂ ਮਗਰਲਿਆਂ ਚੋਂ। ਠੀਕ ਆ। ਇਹ ਲੈ ਮਾਰਦੇ ਮਾਰਦੇ ਕਰਾਂ ਦੱਬ ਕੇ ਜੇ। ਇਹ ਠੀਕ ਆ। ਇਹ ਮਗਰਲਿਆਂ ਚ ਦੁਬਾਰੇ ਮਾਰਦੇ। ਨਹੀਂ, ਚਬਾਈ ਚੁਬਈ ਤਾਂ ਜਮਾ ਓਕੇ ਆ।
ਚਵਾਈ ਜਮਾ ਓਕੇ ਆ ਬਾਈ, ਮੋਟਰ ਵਾਂਗੂ ਗਾਂ ਭਰਦੀ ਐਵੇਂ ਦੁੱਧ ਨਹੀਂ ਦਿੰਦੀ।
ਠੀਕ ਆ, ਆ ਜਾ ਫਿਰ ਕਰ। ਠੀਕ ਆ। ਜੇ ਹੁਣ ਆਪਾਂ ਹੁਣ ਦੇਖ ਚਵਾਈ ਦੀ ਵੀ ਤੇਰੀ ਮਤਲਬ ਗਾਰੰਟੀ ਰਹੂਗੀ, ਤੇ ਕੀ ਰੇਟ ਕਰਤਾ ਜਮਾ ਹਾਂ ਨਾ ਜੀ ਵਾਲਾ?
ਹਾਂਜੀ, ਰੇਟ ਦਾ ਜੀ ਇੱਕ ਵੀਹ ਕਰਾ ਲਓ, ਇੱਕ ਪੱਚੀ ਕਰਾ ਲਓ, ਪਰ ਜਿਹੜਾ ਮੇਰਾ ਮਨ ਹੈ ਵੀ ਇੱਕ ਦਸ ਦੇ ਆ ਮੈਂ ਰੇਟ ਰੱਖਦਾ ਇਹਦਾ
ਠੀਕ ਆ, ਠੀਕ ਹੈ। ਤੇ ਇੱਕ ਦਸ ਦੇ ਵਿੱਚੋਂ ਜਿਵੇਂ ਮਤਲਬ ਆਪਾਂ ਜਮਾ ਫਿਕਸ ਜਾਂ ਵੀ ਜਮਾ ਕਹਿੰਦੇ ਹੁੰਦੇ ਟਾਟਾ ਬਾਟਾ ਹੀ ਨਿਬੇੜਦੇ ਕੰਮ।
ਫਿਕਸ ਜਾਂ ਬਾਈ ਤੇਰੇ ਤੇਰੇ ਨਾਲ ਵੀ ਮਾਨਤਾਨ ਰੱਖਾਂਗੇ ਤੇਰਾ, ਇੱਕ ਲੱਖ ਤੇ ਸੱਤ ਹਜ਼ਾਰ ਦੀ ਦੇ ਦਿਆਂਗੇ।
ਹਾਂ, ਇੱਕ ਲੱਖ ਤੇ ਸੱਤ ਹਜ਼ਾਰ ਦੀ।
ਹਾਂਜੀ,
ਠੀਕ ਆ। ਲੈ ਵੀ ਜੇ ਗੱਲ ਕਰ ਲਈਏ ਹਨਾ ਵੀ ਇੱਕ ਲੱਖ ਸੱਤ ਹਜ਼ਾਰ ਦੇ ਵਿੱਚ ਆ, ਆਪਾਂ ਕਹਿ ਸਕਦੇ ਹਾਂ ਗੁਰਮੀਤ ਵੀ ਉਨੱਤੀ ਤੀਹ ਕਿਲੋ ਵਾਲੀ ਹਨਾ।
ਜਮਾ ਜੀ ਜਮਾ, ਪੱਕਾ ਸੌ ਪਰਸੈਂਟ ਕਹਿ ਸਕਦੇ ਆਪਾਂ ਇਹ ਗੱਲ।
ਠੀਕ ਆ। ਅੱਛਾ ਗੁਰਮੀਤ, ਇੱਧਰਲੇ ਪਾਸੇ ਆ ਕਰਾਂ, ਹੁਣ ਇਹਦਾ ਤੇਰਾ ਕੰਮ ਨਿਬੜ ਗਿਆ। ਜਿਵੇਂ ਇੱਧਰ ਮੱਝਾਂ ਆ ਗਈਆਂ ਤੇਰੀਆਂ ਤੇ ਹੈ ਤੇਰਾ ਦੁੱਧ ਦਾ ਕੰਮ ਹਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਠਿੰਡੇ ਪਾਉਣਾ ਜੀ ਦੁੱਧ।
ਬਠਿੰਡੇ ਪਾ ਕੇ ਆਉਣਾ? ਠੀਕ ਆ, ਬਠਿੰਡੇ ਪਾ ਕੇ ਆਉਣਾ।
ਹਾਂਜੀ
ਆ ਇੱਧਰ ਆ ਮੇਰੇ ਕਨੀ ਮੇਰਾ ਜਾ, ਤੇਰਾ ਮੈਂ ਮੋਟਰਸਾਈਕਲ ਦਿਖਾ ਦਾਂ। ਕਈ ਵਾਰੀ ਕਹਿ ਦਿੰਦੇ ਆ ਭਰਾ ਹਨਾ ਵੀ ਆਪਾਂ ਉਹੀ ਗੱਲ ਕਹਿ ਦਿੰਦਾ ਵੀ ਹਾਂ ਆਹ ਦੇਖੋ ਬਾਈ ਦਾ ਮੋਟਰਸਾਈਕਲ ਸਾਹਮਣੇ ਢੋਲ ਜਿਹੜੇ ਹੈਗੇ ਆ ਉਹ ਸਾਹਮਣੇ ਢੋਲ ਦਿਸੀ ਜਾਂਦੇ ਸਾਨੂੰ। ਤੇ ਗੁਰਮੀਤ ਜਿਵੇਂ ਆਪਾਂ ਆਪਾਂ ਗੱਲ ਕਰ ਲਈਏ, ਟੋਟਲ ਪਸ਼ੂ ਤੇਰੇ ਕੋਲ ਪਹਿਲਾਂ ਵੱਧ ਸੀਗੇ ਜਿਹੇ ਜਿਹਾ ਤੇਰਾ ਫਾਰਮ ਦੇਖਿਆ ਮੈਂ?
ਹਾਂਜੀ, ਪਹਿਲਾਂ ਪਸ਼ੂ ਕਾਫੀ ਜ਼ਿਆਦਾ ਸੀਗੇ ਤੇ ਥੋੜਾ ਜਿਹਾ ਇੱਕ ਤਾਂ ਲੇਬਰ ਦੀ ਪ੍ਰੋਬਲਮ ਆਉਂਦੀ ਹੈ ਜੀ, ਲੇਬਰ ਕੋਈ ਬੰਦਾ ਵਧੀਆ ਨਹੀਂ ਮਿਲਦਾ ਤੇ ਉਸ ਕਰਕੇ ਥੋੜਾ ਜਿਹਾ ਦਿੱਕਤ ਆਉਂਦੀ ਹੈ ਪਸ਼ੂਆਂ ਨੂੰ ਸਾਂਭਣ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਮੈਂ ਸੋਚਿਆ ਵੀ ਚਲੋ ਆਪਣੇ ਆਪ ਆਪ ਹੀ ਪਸ਼ੂ ਆਪਣੇ ਸਾਂਭੂਗਾ ਤੇ ਵਧੀਆ ਕਮਾਈ ਕਰੂੰਗਾ ਇਸ ਕੰਮ ਤੋਂ।
ਠੀਕ ਹੈ, ਵੀ ਅੱਠ ਦਸ ਪਸ਼ੂ ਹੈਗੇ ਆ ਹੁਣ ਵੀ।
ਹਾਂਜੀ ਹਾਂ, ਪਸ਼ੂ ਤਾਂ ਵੇਖੋ ਜਿਵੇਂ ਦੁੱਧ ਵਾਧਾ ਘਟਦਾ ਉਵੇਂ ਕੋਈ ਲੈ ਵੀ ਆਉਣੇ ਆ, ਦੁੱਧ ਵੱਧ ਜੇ ਕੋਈ ਵੇਚ ਵੀ ਲੈਂਦੇ ਆ, ਇੰਨਾ ਕਰ ਲੈਂਦੇ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਆਪਣਾ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਹਾਂ ਨਹੀਂ ਜਿਵੇਂ ਹੁਣ ਗੁਰਮੀਤ ਜੇ ਗੱਲ ਕਰੀਏ ਗਾਹਾਂ, ਜਿਵੇਂ ਮਤਲਬ ਹੁਣ ਸਿਆਲ ਆ, ਠੀਕ ਹੈ, ਸਿਆਲ ਆ ਗਿਆ ਤੇ ਹੁਣ ਤੇਰੇ ਕੋਲ ਦੁੱਧ ਵੱਧ ਆ ਜਿਵੇਂ।
ਹਾਂਜੀ ਹਾਂ, ਦੁੱਧ ਵੱਧਦਾ ਜੀ, ਇਸ ਰੁੱਤ 'ਚ ਵੱਧ ਜਾਂਦਾ ਜੀ ਪਸ਼ੂ।
ਠੀਕ ਆ, ਆਹ ਰੁੱਤ ਚ ਵੱਧ ਹੁੰਦਾ।
ਇਦੋਂ ਅੱਗੇ ਜਾ ਕੇ ਸੂਆ ਪੈ ਜਾਊਗਾ। ਇੱਕ ਇੱਧਰ ਆਪਣੇ ਕੋਲ ਗਾਂ ਖੜੀ ਹੈ, ਸੂਣ ਵਾਲੀ ਹੈ, ਤੇ ਇੱਕ ਤਾਂ ਜੀ ਸੂਈ ਹੋਈ ਹੈ ਜੀ ਵੈੜ ਆਪਣੇ ਘਰ ਦੀ ਪਾਲੀ ਵੀ।
ਹਾਂ, ਇੱਕ ਤਾਜੀ ਸੂਈ ਹੋਈ ਹੈ। ਠੀਕ ਹੈ, ਠੀਕ ਹੈ।
ਤੇ
ਤੇ ਇੱਕ ਜੇ ਗੱਲ ਕਰਕੇ ਸੈਕਸਡ ਸੀਮਨ ਭਰਾਇਆ ਹੁੰਦਾ, ਉਹਦੇ ਬੱਚਾ ਆਇਆ ਹੁਣ, ਜੇ ਬੱਚੀ ਹੁੰਦੀ ਹਨਾ।
<laughs> ਬੱਚਾ ਤਾਂ ਬਹੁਤ ਸੋਹਣਾ ਜੀ। ਬਸ ਇਹੀ ਹੈ ਜੀ, ਆਪਦੇ ਚਲੋ ਕੰਮ ਦੀਆਂ ਮਜਬੂਰੀਆਂ ਹੋ ਜਾਂਦੀਆਂ ਥੋੜ੍ਹੀਆਂ ਜਿਹੀਆਂ, ਤੇ ਉਦੋਂ ਕੁਛ ਐਂ ਸੋਚੀਦਾ ਵੀ ਨਹੀਂ ਆਪਾਂ ਯਾਰ ਥੋੜੇ ਪੈਸਿਆਂ ਨਾਲ ਸਾਰ ਲਓ।
ਠੀਕ ਹੈ ਗੱਲ, ਥੋੜੇ ਪੈਸੇ ਨਾਲ ਸਾਰ।
ਤੇ ਆਪਦਾ ਛੋਟਾ ਜਿਹਾ ਕਾਰੋਬਾਰ ਆ ਉਹ ਚਲਾਉਣੇ ਆ ਜੀ, ਨਾਲ ਖੇਤੀਬਾੜੀ ਦਾ ਕਾਰੋਬਾਰ ਹੈ, ਥੋੜਾ ਥੋੜਾ ਜਿਹਾ ਕਾਰੋਬਾਰ, ਇਕੱਲਾ ਬੰਦਾ ਮੈਂ, ਤੇ ਅਸੀਂ ਤਾਂ ਕਰਕੇ ਥੋੜਾ ਥੋੜਾ ਜਿਹਾ ਕਾਰੋਬਾਰ ਚਲਾਈ ਜਾਂਦੇ ਹਾਂ, ਚਲੋ ਆਪਦਾ ਪਰਿਵਾਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ।
ਠੀਕ ਹੈ, ਠੀਕ ਹੈ,
ਤੇ ਉਹ ਵੈਸੇ ਕੰਮ ਇਹ ਬਹੁਤ ਵਧੀਆ ਕੰਮ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਰੋਜ਼ ਦੇ ਪੈਸੇ ਦੇਣ ਵਾਲਾ ਕੰਮ ਹੈ ਇਹ।
ਗੁਜ਼ਾਰਾ ਚੱਲੀ ਹੈ। ਠੀਕ ਹੈ, ਠੀਕ ਹੈ,
ਜੇ ਆਪਾਂ ਇਹਨੂੰ ਮਾੜਾ ਕਹੀਏ ਤੇ ਮਾੜਾ ਨਹੀਂਗਾ।
ਠੀਕ ਹੈ ਗੱਲ। ਨਹੀਂ ਮਤਲਬ ਮੈਂ ਤੈਨੂੰ ਦੱਸੀ ਹੈ ਨਾ ਵੀ ਜਿਹੜਾ ਤੇਰਾ ਫਾਰਮ ਆ ਨਾ, ਘੱਟੋ ਘੱਟ ਇੱਥੇ ਤਾਂ ਮੈਨੂੰ ਐਂ ਲੱਗਦਾ ਵੀ ਤੀਹ ਪਸ਼ੂ ਬੰਨ ਲਾ ਭਲਾ ਹਨਾ।
ਹਾਂਜੀ ਹਾਂ, ਪਸ਼ੂ ਤਾਂ ਵਧੀਆ, ਚਲੋ ਆਪਾਂ ਨੂੰ ਐਂ ਲੱਗਦਾ ਵੀ ਖੁੱਲੇ ਖੁੱਲੇ ਜੇ ਪਸ਼ੂ ਖੜੇ ਰਹਿਣ ਉਹਨਾਂ ਸੌਖੇ ਰਹਿੰਦੇ ਆ ਜੀ।
ਠੀਕ ਹੈ, ਸ਼ੌਂਕ ਹੀ ਤਿਆਰ, ਮਤਲਬ ਸ਼ੌਂਕ ਹੀ ਬਣਾ ਲਿਆ।
ਹਾਂ ਹਾਂਜੀ ਹਾਂ,
ਠੀਕ ਹੈ ਗੱਲ। ਨਹੀਂ ਜਿਵੇਂ ਤੇਰਾ ਆਹ ਛੱਤ ਛੱਤ ਵਾਲਾ ਕੰਮ ਕਿਵੇਂ ਰਿਹਾ ਤੇਰਾ?
ਇਹ ਛੱਤ ਬਹੁਤ ਚੰਗੀ ਰਹੀ ਜੀ। ਪਹਿਲਾਂ ਟੀਨਾਂ ਪਾਈਆਂ ਹੁੰਦੀਆਂ ਸੀ, ਉਹਦੇ 'ਚ ਪਸ਼ੂ ਥੋੜਾ ਜਿਹਾ ਗਰਮਾਇਸ਼ ਮੰਨਦੇ ਸੀਗੇ, ਤੇ ਉਹ ਗਰਮਾਇਸ਼ ਕਰਕੇ ਤੇ ਵੀ ਐਂ ਲੱਗਦਾ ਸੀ ਪਸ਼ੂ ਜ਼ਿਆਦਾ ਹੌਂਕਣ ਲੱਗ ਜਾਂਦੇ ਸੀ ਜ਼ਿਆਦਾ, ਜਿਵੇਂ ਮੰਨ ਲਓ ਜੇਠ ਹਾੜ ਦੇ ਮਹੀਨਿਆਂ 'ਚ, ਪੰਜਵੇਂ ਛੇਵੇਂ ਮਹੀਨੇ।
ਅੱਛਾ, ਅੱਛਾ, ਠੀਕ ਹੈ,
ਤੇ ਵੈਸੇ ਤਾਂ ਪਹਾਰੇ ਪੂਰੇ ਲੱਗੇ ਹੋਏ ਆ, ਸਿਸਟਮ ਬਹੁਤ ਵਧੀਆ ਬਣਾਇਆ ਹੋਇਆ।
ਹਾਂ
ਕਿਤੇ ਗਰਮੀ 'ਚ ਜੇ ਆਪਾਂ ਮਿਲੇ ਤਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਸਾਰਾ ਸਿਸਟਮ।
ਠੀਕ ਹੈ ਗੱਲ। ਨਹੀਂ ਚਲੋ ਚੰਗੀ ਗੱਲ ਆ। ਬਾਕੀ ਇੱਧਰ ਤੇਰਾ ਮੈਂ ਹੋਰ ਦੇਖਿਆ ਕਬਲਿਆਂ ਦੇ ਉੱਤੇ ਗਾਡਰ ਲਾ ਕੇ ਹਨਾ, ਤੇ ਵਧੀਆ ਸਿਸਟਮ ਤਿਆਰ ਕੀਤਾ ਹੋਇਆ। ਇੱਧਰ ਮੈਨੂੰ ਐ ਦੱਸ, ਆਹ ਚਾਦਰਾਂ ਪਹਿਲਾਂ ਪਾਈਆਂ ਸੀ ਕਿ?
ਨਹੀਂ ਇਹ ਨਾ ਜੀ ਇੱਧਰ ਮੱਝਾਂ ਰੱਖਣੇ ਕਰਕੇ ਇੱਧਰ ਰੱਖ ਲਈਆਂ ਉਹਨਾਂ ਕੁ ਚਾਦਰਾਂ, ਕੁਛ ਆਪਦਾ ਬਜਟ ਵੀ ਸੋਚਣਾ ਹੁੰਦਾ।
ਅੱਛਾ ਰੱਖ ਲਈਆਂ। ਨਹੀਂ ਸਹੀ ਗੱਲ।
ਇੱਧਰੋਂ ਸਾਰੀਆਂ ਚਾਦਰਾਂ ਲਾਹ ਕੇ ਵੇਚਤੀਆਂ ਸੀ ਅਸੀਂ।
ਅੱਛਾ ਵੇਚਤੀਆਂ ਸੀਗੀਆਂ। ਨਹੀਂ
ਪਹਿਲਾਂ ਸਾਰੇ ਹੀ ਚਾਦਰਾਂ ਪਾਈਆਂ ਸੀ, ਥੋੜਾ ਜਿਹਾ ਨੀਵਾਂ ਵੀ ਸੀ ਉਦੋਂ, ਤੇ ਹੁਣ ਫਿਰ ਉੱਚਾ ਕਰਕੇ ਤੇ ਇੱਧਰੋਂ ਸਾਰਾ ਪਿੱਛੇ ਆਪਣਾ ਖੇਤ ਹੈ ਤੇ ਇਹ ਸਾਰਾ ਖੁੱਲਾ ਹੈ।
ਠੀਕ ਹੈ, ਠੀਕ ਹੈ,
ਹੁਣ ਪਸ਼ੂਆਂ ਗਰਮੀ ਠੰਡ ਕਰਕੇ ਵੀ ਥੋੜਾ ਜਿਹਾ ਬੰਦ ਕਰਿਆ ਹੋਇਆ ਤੇ ਵੀ ਥੋੜਾ ਜਿਹਾ ਆਪ ਸਮਾਈ ਕਰਕੇ ਮੈਂ ਰਾਜੀ ਹਾਂ।
ਠੀਕ ਹੈ। ਨਹੀਂ ਚਲੋ ਮੈਂ ਕਹਿੰਦਾ ਵੀ ਕਹਿਣ ਤੋਂ ਭਾਵ ਇਹ ਗੱਲ ਆ ਜਾਂਦੀ ਹੈ ਵੀ ਆਪਾਂ ਮਿਹਨਤ ਕਰਨ ਵਾਲੇ ਬੰਦੇ।
ਮਿਹਨਤ ਆਪ ਕਰੋ ਜੀ, ਤੇ ਆਪ ਹੀ ਕਰਦਾ ਮੈਂ।
ਠੀਕ ਹੈ ਗੱਲ। ਨਹੀਂ
ਮਤਲਬ ਮੈਂ ਸਵੇਰ ਤਿੰਨ ਵਜੇ, ਸਾਢੇ ਤਿੰਨ ਵਜੇ, ਪੌਣੇ ਚਾਰ ਵਜੇ ਉੱਠ ਕੇ ਸਿੱਧੀ ਚਵਾਈ, ਪੱਠੇ ਪਾਏ ਚਵਾਈ ਕਰਨੀ ਹੈ, ਤੇ ਛੇ ਸੱਤ ਵਜੇ ਨੂੰ ਦੁੱਧ ਉੱਥੇ ਜਿੱਥੇ ਭੁਗਤਾਉਣਾ ਘਰਾਂ ਵਾਲਿਆਂ ਨੂੰ ਵਧੀਆ ਦੁੱਧ ਦੀ ਸਪਲਾਈ ਦੇ ਰਿਹਾ ਮੈਂ ਇਸ ਵਕਤ, ਵੀ ਚੰਗਾ ਦੁੱਧ ਦੇ ਰਿਹਾ ਲੋਕਾਂ ਨੂੰ।
ਹੈ, ਠੀਕ ਹੈ। ਨਹੀਂ ਚਲੋ ਮੈਂ ਕਹਿੰਦਾ ਵੀ ਵਧਾਈ ਦਾ ਪਾਤਰ ਹੈ। ਹਾਂ
ਵੈਸੇ ਤਾਂ ਚੰਗਾ ਲੋਕ ਉਸ ਤਰ੍ਹਾਂ ਜੇ ਜਿਵੇਂ ਮੰਨ ਲਓ ਆਪਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ, ਤੇ ਪਰ ਮੈਂ ਬਹੁਤ ਵਧੀਆ ਦੁੱਧ ਲੋਕਾਂ ਨੂੰ।
ਠੀਕ ਹੈ। ਮੈਂ ਤੈਨੂੰ ਤੂੰ ਐ ਦਿਲ 'ਚ ਨਾ ਮਤਲਬ ਤੂੰ ਰੱਖ, ਤੂੰ ਸਿੱਧਾ ਐ ਕਹਿ ਵੀ ਚੰਗਾ ਦੁੱਧ ਲੋਕ ਪੀ ਕੇ ਰਾਜੀ ਨਹੀਂ, ਰੇਟ ਨਹੀਂ ਦਿੰਦੇ, ਇਹ ਗੱਲ ਹੈਗੀ ਹੈ ਨਾ?
ਹਾਂ ਜੀ ਹਾਂ, ਇਹ ਗੱਲ ਤਾਂ ਪੱਕਾ ਹੀ ਹੈ ਵੀ ਮਤਲਬ ਚੰਗਾ ਦੁੱਧ ਜਿਹੜਾ ਤਿਆਰ ਹੁੰਦਾ ਹੈ, ਜੇ ਕੋਈ ਬੰਦਾ ਲੈਣ ਵਾਲੇ ਨੂੰ ਮੈਂ ਇਹੀ ਗੱਲ ਕਹਿਣਾ, ਮੇਰੇ ਕੋਲ ਘਰੇ ਆ ਕੇ ਦੇਖੋ ਕਿੰਨਾ ਔਖਾ ਤਿਆਰ ਹੁੰਦਾ ਹੈ ਦੁੱਧ।
ਹਾਂ ਹਾਂ,
ਇਹ ਆਪਾਂ ਨੂੰ ਸੱਠ ਤੋਂ ਪੈਂਹਠ ਰੁਪਏ ਤਾਂ ਆਪ ਨੂੰ ਤਿਆਰ ਕਰਨ ਵਾਲੇ ਨੂੰ ਪਈ ਜਾਂਦਾ ਜੀ, ਤੇ ਉਸੇ ਜੇ ਰੇਟ ਉੱਥੇ ਕੰਪੀਟੀਸ਼ਨ ਕਰਕੇ ਪਾਉਣਾ ਪੈਂਦਾ।
ਠੀਕ ਹੈ ਗੱਲ। ਅੱਛਾ,
ਤੇ ਵੀ ਉਹਦੇ ਚੋਂ ਮਤਲਬ ਜ਼ਿਆਦਾ ਬਚਤ ਹੈ ਨਹੀਂ। ਵੈਸੇ ਆਪਣੇ ਘਰ ਦੀਆਂ ਕਬੀਲਦਾਰੀਆਂ ਬਹੁਤ ਵਧੀਆ ਖੁੱਲੇ ਹੱਥ ਨਾਲ ਚੱਲਦੀਆਂ, ਪੈਸਾ ਕਦੇ ਖੇਤ ਸ਼ਹਿਰ ਬੰਨੇ ਆੜ੍ਹਤੀਏ ਕੋਲੇ ਜਾਣ ਦੀ ਇੰਨੀ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ ਗੱਲ।
ਬਾਹੀ ਦੇ ਵੀ ਜਿਹੜੀ ਥੋੜੀ ਜਿਹੀ ਵਾਹੀ ਹੈ, ਮੇਰੇ ਕੋਲੇ ਪੰਜ ਸੱਤ ਕਿੱਲੇ ਜ਼ਮੀਨ ਹੈ, ਤੇ ਉਹ ਮੈਂ ਇਹਨਾਂ ਤੋਂ ਗੁਜ਼ਾਰਾ ਕਰਦਾ ਜੀ।
ਹਾਂ, ਨਹੀਂ
ਆੜ੍ਹਤੀਏ ਕੋਲੇ ਬਹੁਤ ਘੱਟ ਜਾਂਦਾ ਵੀ ਫਸਲ ਦੇ ਪੈਸੇ ਚਲੋ ਬਚ ਬੁਚ ਜਾਂਦੇ ਆ।
ਸਹੀ ਗੱਲ ਆ। ਨਹੀਂ ਚਲੋ ਮੈਂ ਕਹਿੰਦਾ ਵੀ ਮਿਹਨਤ ਕਰਨ ਦਾ ਕਹਿੰਦੇ ਹੁੰਦੇ ਵੀ ਕਿਸੇ ਨੂੰ ਮਿਹਣਾ ਨਹੀਂ ਹੈਗਾ, ਹਨਾ?
ਹਾਂਜੀ ਹਾਂ,
ਮਾੜੇ ਕੰਮ ਦੀ ਕਹਿੰਦੇ ਹੁੰਦੇ ਮਿਹਣਾ ਹੈਗਾ, ਚੰਗੇ ਦਾ ਮਤਲਬ ਸਲਾਹ ਹੀ ਹੁੰਦੀ ਹੈ।
ਹਾਂਜੀ ਹਾਂ, ਕੰਮ ਤਾਂ ਮੈਂ ਤਾਂ ਜੀ ਦੇਖੋ ਸਾਰਾ ਆਪ ਹੀ ਕਰਦਾ ਹੈ। ਘਰੇ ਮਾਤਾ ਹੈ ਤੇ ਮੇਰੇ ਘਰ ਵਾਲੀ ਵਾਈਫ ਹੈ, ਬੱਚਾ ਪੜ੍ਹਦਾ ਹੈ, ਤੇ ਕੋਈ ਆਪਾਂ ਉਹਨਾਂ ਨੂੰ ਇਹ ਨਹੀਂ ਆਖਿਆ ਵੀ ਤੁਸੀਂ ਮੇਰੇ ਨਾਲ ਆ ਕੇ ਕੰਮ ਕਰਾਓ, ਤੇ ਮੈਂ ਪਾਬੰਦ ਹਾਂ ਜੀ ਕੰਮ ਦਾ, ਟਾਈਮ ਦਾ, ਵੀ ਜਿਹੜਾ ਕਰਨਾ ਉਹ ਆਪਾਂ ਆਪ ਖੁਦ ਤੇ ਉਸ ਟਾਈਮ ਤੇ ਕਰ ਦੇਣਾ।
ਠੀਕ ਹੈ, ਹੂੰ, ਠੀਕ ਹੈ। ਨਹੀਂ ਚਲੋ ਮੈਂ ਕਹਿੰਦਾ ਵੀ ਯਾਰ ਇਹ ਕੰਮ ਹੈ ਬੜਾ ਮਿਹਨਤੀ।
ਬਹੁਤ ਵਧੀਆ ਮਿਹਨਤੀ ਕੰਮ ਹੈ ਜੀ, ਤੇ ਮਿਹਨਤ ਦਾ ਮੁੱਲ ਪ੍ਰਮਾਤਮਾ ਜ਼ਰੂਰ ਮੋੜਦਾ ਹਰੇਕ ਬੰਦੇ ਦਾ।
ਹਾਂ, ਮਿਹਨਤੀ ਕੰਮ। ਹਾਂ, ਨਹੀਂ ਚਲੋ ਮੈਂ ਕਹਿੰਦਾ ਵੀ ਹਜੇ ਵੀ ਜਿਹੜਾ ਤੇਰਾ ਕਿੱਤਾ ਹੈਗਾ ਨਾ, ਮਤਲਬ ਮੈਂ ਕਹਿੰਦਾ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਮਤਲਬ।
ਚਲੋ ਪ੍ਰਮਾਤਮਾ ਤੇ ਤੁਹਾਡੀ ਦੁਆ ਹੈ ਜੀ, ਪ੍ਰਮਾਤਮਾ ਸੁਣੇ ਤੁਹਾਡੀ ਵੀ ਦੁਆ, ਤੇ ਮੇਰੇ ਵੀ ਦਿਲ 'ਚ ਇਹੀ ਹੈ ਵੀ ਮੈਂ ਬਹੁਤ ਪਸ਼ੂ ਪਸ਼ੂ ਹੋਣ, ਚੰਗੇ ਤੋਂ ਚੰਗੇ ਪਸ਼ੂ ਮੇਰੇ ਕੋਲੇ ਵੀ ਹੋਣ।
ਹਾਂ, ਸਹੀ ਗੱਲ ਹੈ। ਨਹੀਂ ਮੈਂ ਕਹਿੰਦਾ ਵੀ ਐਦੂ ਵਧੀਆ ਤਰੱਕੀ ਕਰੇਗਾ, ਦਿਲ ਕਦੇ ਵੀ ਨਾ ਸਿੱਟੇ ਬੰਦਾ, ਠੀਕ ਹੈ। ਤੇ ਜਿਹੜੀਆਂ ਮਜਬੂਰੀਆਂ ਹੁੰਦੀਆਂ ਘਰ ਦੀਆਂ, ਚਲੋ ਉਹ ਉਹਨਾਂ ਨੂੰ ਵੀ ਪੂਰਾ ਕਰਨਾ ਪੈਂਦਾ, ਠੀਕ ਹੈ।
ਹਾਂਜੀ ਹਾਂ, ਉਹ ਸਾਰਾ ਕੁਝ ਹੀ ਦੇਖਣਾ ਪੈਂਦਾ ਆਪਦੀਆਂ ਕਬੀਲਦਾਰੀਆਂ ਦੇ ਹਿਸਾਬ ਨਾਲ।
ਹਾਂ, ਸਾਰਾ ਕੁਝ ਦੇਖਣਾ ਪੈਂਦਾ, ਕਿਹੜੇ ਟਾਈਮ ਤੇ ਕਿਹੜਾ ਪਸ਼ੂ ਵੇਚਣਾ ਹੈ, ਕਿਹੜਾ ਲੈਣਾ ਹੈ, ਉਹ ਸਾਰਾ ਦੇਖੋ।
ਹਾਂਜੀ ਹਾਂ,
ਆਪਾਂ ਕਿਸੇ ਦੇ ਬੰਨੇ ਨਹੀਂ ਹੋਏ।
ਹਾਂਜੀ ਹਾਂ,
ਜੇ ਕੱਲ ਨੂੰ ਆਪਾਂ ਨੂੰ ਕੋਈ ਗੱਲ ਕਹੇ ਵੀ ਆ ਗਾਂ ਕਿਉਂ ਵੇਚਦਾ ਯਾਰ, ਘਰਾਂ ਦੀਆਂ ਸੌ ਮਜਬੂਰੀਆਂ, ਅਸੀਂ ਖੁਦ ਮਾਲਕ ਹਾਂ, ਅਸੀਂ ਕੁਛ ਹੀ ਕਰੀਏ, ਅਸੀਂ ਵੇਚ ਕੇ ਅਸੀਂ ਰੱਖ ਗਏ।
ਹਾਂਜੀ ਹਾਂ, ਹਾਂਜੀ, ਵੀ ਕਿਸੇ ਦੇ ਮਤਲਬ ਨੌਕਰ ਲੱਗਣ ਨੂੰ ਆਪਾਂ ਛੋਟੇ ਜਿਹੇ ਮਾਲਕ ਹਾਂ ਜੀ ਇਸ ਕਾਰੋਬਾਰ ਦੇ, ਤੇ ਵਧੀਆ ਆਪਦਾ ਕਾਰੋਬਾਰ ਚਲਾ ਰਹੇ ਹਾਂ, ਪ੍ਰਮਾਤਮਾ ਦੀ ਦੁਆ ਹੈ।
ਸਹੀ ਗੱਲ ਆ। ਨਹੀਂ ਨਹੀਂ ਦਵਾ ਮੈਂ ਕਹਿੰਦਾ ਵੀ ਚਲੋ ਤਰੱਕੀਆਂ ਕਰੇ। ਤੇ ਲਾਸਟ ਦੇ ਉੱਤੇ ਨੰਬਰ ਬੋਲ ਦੇ।
ਨੰਬਰ ਮੇਰਾ ਜੀ ਨੜਿਨਵੇਂ ਚਾਰ ਸੌ ਸਤਾਰਾਂ ਟ੍ਰਿਪਲ ਜ਼ੀਰੋ ਅਠਾਹਠ, ਨੜਿਨਵੇਂ ਚਾਰ ਸੌ ਸਤਾਰਾਂ ਟ੍ਰਿਪਲ ਜ਼ੀਰੋ ਅਠਾਹਠ।
ਹੂੰ, ਠੀਕ ਆ, ਠੀਕ ਆ। ਲੈ ਵੀ ਗੱਲਾਂ ਕਰਦੇ ਕਰਦੇ ਜੇ ਗੱਲ ਕਰੀਏ ਹਨਾ, ਗੱਲਾਂ ਜ਼ਿਆਦਾ ਲੰਮੀਆਂ ਹੋ ਜਾਂਦੀਆਂ, ਫਿਰ ਵੀਡੀਓ ਲੰਮੀ ਹੋ ਜਾਂਦੀ ਹੈ, ਫਿਰ ਭਰਾ ਕਹਿ ਦਿੰਦੇ ਇੱਕ ਮਿੰਟ ਵੀਡੀਓ ਲੰਮੀ ਹੁੰਦੀ ਹੈ, ਠੀਕ ਆ। ਗੱਲਾਂ ਜਦੋਂ ਚੱਲ ਪੈਣ ਫਿਰ ਉਹ ਐਟੋਮੈਟਿਕ ਹੀ ਗੱਲ ਤਾਂ ਲੰਮੀ ਹੋ ਹੀ ਜਾਂਦੀ ਹੈ ਮਿੱਤਰੋ। ਬਾਕੀ ਤੁਸੀਂ ਲੰਮੀ ਵੀਡੀਓ ਵੀ ਜਿਹੜੀ ਹੈਗੀ ਹੈ ਨਾ, ਦੇਖਣ ਦੀ ਆਦਤ ਜ਼ਰੂਰ ਪਾਓ। ਬਾਕੀ ਗੱਲਾਂ ਕਿਵੇਂ ਲੱਗੀਆਂ ਦੱਸਿਓ ਜ਼ਰੂਰ ਫਿਰ ਕਮੈਂਟ ਕਰਕੇ ਬਾਈ ਦੀਆਂ।